ਪਹਿਲਾਂ ਬੈਨ ਕੀਤੀ ਹੋਈ ਸੀ ਬੜਦਾ ਨਾਲ ਸਾਡਾ ਬਹੁਤ ਪੁਰਾਣਾ ਨਾਤਾ ਸਾਡੇ ਅੰਨ ਦਾਤਾ ਜਿਹੜੇ ਸੀਗੇ ਉਹ ਬੜਦ ਸੀ ਕਿ ਉਹ ਹੜ ਪਾਉਂਦੇ ਸੀ ਉਹਨਾਂ ਨੂੰ ਦੁਪਹਿਰੇ ਰੈਸਟ ਵੀ ਕਰਾਈ ਜਾਂਦੀ ਸੀ ਉਹਨਾਂ ਨੂੰ ਚਾਰਾ ਉਹਨਾਂ ਲਈ ਘੋੜੇ ਦੇ ਪੀਪੇ ਵੀ ਉਹਨਾਂ ਨੂੰ ਚਾਰੇ ਜਾਂਦੇ ਸੀ ਪਰ ਅਚਾਨਕ ਪਤਾ ਨਹੀਂ ਕਿਵੇਂ ਕਾਨੂੰਨ ਘਾੜੇ ਪਤਾ ਨਹੀਂ ਕਿੰਨਾਂ ਦੇ ਦਿਮਾਗ 'ਚ ਆਇਆ ਕਿ ਬੈਲ ਗੱਡੀਆਂ ਦੀ ਦੌੜ ਜਿਹੜੀ ਐ ਉਹ ਗਲਤ ਐ ਪਦਿੰਦੀ ਕੀ ਐ ਜਦ ਕਿ ਪੁੱਤਾਂ ਵਾਂਗੂ ਪਾਲੇ ਜਾਂਦੇ ਆ ਉਹ ਜਿਹੜੇ ਬਲਦ ਮੈਂ ਕਿ ਸੰਸਦ ਵਿੱਚ ਵੀ ਗੱਲ ਬੋਲੀਏ ਝਾਂਜਰਾਂ ਲਿਆ ਕੇ ਪਾਉਂਦੇ ਆ ਨਗੌਰ ਤੋਂ ਮੁਕਸਰ ਵਾਲੇ ਪਾਸੇ ਤਾਂ ਮੰਤਰੀ ਸਾਹਿਬ ਘੜੇ ਨੇ ਉਧਰ ਤਾਂ ਮੰਡੀਆਂ ਲੱਗਦੀਆਂ ਤਰ੍ਹਾਂ ਤਰ੍ਹਾਂ ਦੀਆਂ ਨੱਥਾਂ ਰੰਗ ਬਰੰਗੀਆਂ ਨੱਥਾਂ ਘੁੰਗਰੂ ਹੈਨਾ ਉਹਨਾਂ ਦੀ ਟੌਰ ਵਾਸਤੇ ਸਜਾਵਟ ਸਜਾਵਟ ਟੌਰ ਕਹ ਲੋ ਸਜਾਵਟ ਕਹ ਲੋ ਕਿਸੀ ਉਹਨਾਂ ਨੂੰ ਇਸ ਤਰ੍ਹਾਂ ਪਾਲਿਆ ਹੋਇਆ ਆਜਨਾ ਆਪ ਜਿਹੜੇ ਖੜੇ ਨੇ ਆਹ ਖੁੰਡੇ ਹੀ ਖੜੇ ਨੇ ਮਾਸਟਰ ਗੁਰਮੀਤ ਜੀ ਟਾਂਗੀ ਮਾਸਟਰ ਚੱਲੀਆਂ ਗੱਲਾਂ ਜੀ ਪਿੰਡ ਰੋਪੜ ਕੋਲੇ ਰੋਪੜ ਕੋਲੇ ਆਹ ਜਿਹੜੇ ਖੁੰਡੇ ਨੇ ਉਹਨਾਂ ਦੇ ਤਾਂ ਖੁੰਡੇ ਹੀ ਖਤਮ ਹੋ ਗਏ ਇਹਨਾਂ ਦੇ ਕੋਚਵਾਨ ਨੇ 30 40 ਸਾਲ ਚਲਾਏ ਮੈਂ ਟਾਈਮ ਦੇਖਿਆ 45 ਸਾਲ ਮੈਨੂੰ ਟਾਈਮ ਦੇਖਦੇ ਲੋਕੀ 48 ਸਾਲ ਜਿਹੜਾ ਇਹਦਾ ਟਾਈਮ ਕੀਪਰ ਹਾਂ ਜੀ ਹਾਂ ਕਿਹੜੀ ਗੱਡੀ ਪਹਿਲਾਂ ਪਹੁੰਚ ਗਈ ਚੰਡੀਗੜ੍ਹ ਵਾਹ ਕਰ ਰਹੇ ਜੀ ਪਕੜਾ ਪਾਇਆ ਤੌੜੇ ਨਾਲ ਵੀ ਸੀ ਸੋ ਇਹ ਮੈਨੂੰ ਲੱਗਦਾ ਮੇਰੇ ਤੋਂ ਬਾਅਦ ਇਹ ਦੱਸ ਸਕਦੇ ਨਹੀਂ ਕਿ ਨਵੇਂ ਬੰਦੇ ਬੇਰੁਜ਼ਗਾਰ ਹੋ ਗਏ ਸੀ ਇਹ ਬੇਰੁਜ਼ਗਾਰ ਹੋ ਗਏ ਹੋਣਗੇ ਜੋ ਵੱਢਦੀ ਜੋ ਦੌੜੇ ਬੰਦ ਹੋ ਗਈ ਹਾਂ ਜੀ ਹਾਂ ਜੀ ਹੁਣ ਇਹਨਾਂ ਨੂੰ ਵੀ ਉਮੀਦ ਵੱਜੀ ਹੈ ਤੇ ਸਾਡੀ ਖੇਡ ਵੀ ਕਰਵਾਇਤੀ ਜਿਹੜੀ ਹੈ ਉਹ ਜੀਵਿਤ ਹੋਊਗੀ ਮੁੜ ਕੇ ਬੈਲ ਗੱਡੀਆਂ ਵੀ ਲੈ ਕੇ ਆਏ ਹੋਏ ਨੇ ਹਾਂਜੀ ਲੋਕ ਹੈ ਨਾ ਉਹ ਬੜਦ ਵੀ ਖੜੇ ਨੇ ਸ਼ਾਇਦ ਬੇਜ਼ੁਬਾਨਾਂ ਦੀ ਪਹਿਲੀ ਵਾਰ ਵਿਧਾਨ ਸਭਾ ਚ ਬੇਜ਼ੁਬਾਨਾਂ ਦੀ ਪਹਿਲੀ ਵਾਰ ਗੱਲ ਹੋਈ ਹੈ ਜੀ ਸਹੀ ਪਹਿਲੀ ਵਾਰ ਉਹਨਾਂ ਦੇ ਹੱਕ ਚ ਕਿ ਉਹਨਾਂ ਦੀ ਸੇਵਾ ਹੋਊਗੀ ਉੱਤਾਂ ਵਾਂਗੂ ਤਾਂ ਪਹਿਲਾਂ ਹੀ ਪਾਲੇ ਜਾਂਦੇ ਕੋਈ ਇਦਾਂ ਦੀ ਗੱਲ ਨਹੀਂ ਕਿ ਉਹਨਾਂ 'ਤੇ ਅਤਿਆਚਾਰ ਕਰਦੇ ਆ ਜਾਂ ਕੋਈ ਕੁਝ ਨਹੀਂ ਕੋਈ ਅਤਿਆਚਾਰ ਨਹੀਂ ਤੇ ਅੱਜ ਬੈਲ ਗੱਡੀਆਂ ਦੀ ਜਿਹੜੀ ਦੌੜ ਆਲਾ ਜਿਹੜਾ ਨਬਲੀ ਪੰਜਾਬ ਦੇ ਵਿੱਚ ਨਹੀਂ ਪੂਰੇ ਪੰਜਾਬੀਆਂ ਦੇ ਵਿੱਚ ਖੁਸ਼ੀ ਹੈ ਪੂਰੀ ਦੁਨੀਆ 'ਚ ਕਿ 60ਰ ਵਿਅਕਤੀ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਮੁਰਖ ਸਰਜੀਤ ਕਰ ਰਹੇ ਹਾਂ ਔਰ ਮੈਂ ਲੱਗਦਾ ਜੇ ਨਹੀਂ ਕਰਤਾ ਐਂ ਦੀ ਚੰਗੇ ਫੈਸਲਿਆਂ ਚ ਹੀ ਹੋਊਗਾ ਇਹ ਸੀਰ ਸਰ ਇਹਦਾ ਬਦਲ ਪੰਜਾਬ ਦੀਆਂ ਕਰਾਰੇ ਸੀ ਲੋਕਾਂ ਦੀਆਂ ਗੇਮਾਂ ਚੱਲ ਰਹੀਆਂ ਸੀ ਫਿਰ ਇਸ ਦੌੜ ਨੂੰ ਵੀ ਵਿੱਚ ਸ਼ਾਮਲ ਕਰਾ ਲਿਆ ਜਾਏਗਾ ਦੇਖੋ ਮੈਂ ਕਿ ਕਿਲਾ ਰਾਏਪੁਰ ਤਾਂ ਇੱਕ ਸਾਡੀ ਮੀਨ 올림픽 ਸਰਕਾਰੀ ਕੋਰਸ ਗਿਆ 12 ਹਰ ਇੱਕ ਪਿੰਡ ਟੂਰਨਾਮੈਂਟ ਹੁੰਦੇ ਨੇ ਜਿੱਥੇ ਮਰਜ਼ੀ ਲੈ ਕੇ ਚੱਲ ਚੱਲੇ ਜਾਣਾ ਹਾਂਜੀ ਹਾਂ ਕੱਲਾ ਕਬੱਡੀ ਟੂਰਨਾਮੈਂਟ ਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ ਮੈਚ ਉੱਥੇ ਬੋਲੇ ਉੱਥੇ ਕੋਈ ਬੋਰੀ ਚੱਕਦਾ ਕੋਈ ਹਾਲ ਚੱਕ ਕੇ ਦਿਖਾਉਂਦਾ ਕੋਈ ਕੋਈ ਉੱਥੇ ਬਾਜੀ ਪਾ ਕੇ ਦਿਖਾਉਂਦਾ ਹੈ ਹੈਨਾ ਸੁਨਾਰ ਨਾਲ ਹੋਰ ਖੇਡਾਂ ਵੀ ਚਲਦੀ ਰਹਿੰਦੀਆਂ ਨੇ ਵਾਲੀਬਾਲ ਅਲੱਗ ਚਲਦੀ ਰਹਿੰਦੀ ਹੈ ਵਾਲੀਬਾਲ ਦਾ ਗਰਾਊਂਡ ਹੋਰ ਹੁੰਦਾ ਉੱਥੇ ਵਾਲੀਬਾਲ ਦਾ ਮੈਚ ਚੱਲਦਾ ਰਹਿੰਦਾ ਕਬੱਡੀ ਦਾ ਇੱਥੇ ਚੱਲਦਾ ਰਹਿੰਦਾ ਸੋ ਅਸੀਂ ਉਹ ਜਿਹੜਾ ਕਬੱਡੀ ਟੂਰਨਾਮੈਂਟ ਆ ਤਾਂ ਨਾ ਹੀ ਕਬੱਡੀ ਟੂਰਨਾਮੈਂਟ ਹੁੰਦਾ ਪਰ ਉੱਚ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਨੇ ਖੋਖੋ ਦਾ ਮੈਚ ਹੋਰ ਅਲੱਗ ਚੱਲਦਾ ਰਹਿੰਦਾ ਸੋ ਇਸ ਕਰਕੇ ਬੈਲ ਗੱਡੀਆਂ ਵੀ ਜਿੱਥੇ ਮਰਜ਼ੀ ਲੈ ਕੇ ਜਾਣ ਚਲਦੀਆਂ ਰਹਿਣਗੀਆਂ ਸਿਰਫ ਸਰ ਇੱਕ ਸਵਾਲ ਬਹੁਤ ਵੱਡਾ ਹੈ ਕਿ ਇੱਕ ਪਾਸੇ ਬਲਦਾਂ ਦਾ ਪਰ ਇੱਥੇ ਖਿਆਲ ਰੱਖ ਲਿਆ ਪਰ ਬਹੁਤ ਸਾਰੇ ਲੋਕ ਅਜਿਹੇ ਹੈਗੇ ਨੇ ਜਿਹੜੇ ਬਲਦਾਂ ਦਾ ਇਸਤੇਮਾਲ ਕਰਦੇ ਨੇ ਮੋੜ ਕੇ ਉਹਨਾਂ ਨੂੰ ਅਵਾਰਾ ਛੱਡ ਦਿੰਦੇ ਨੇ ਸੜਕਾਂ ਦੇ ਉੱਤੇ ਐਕਸੀਡੈਂਟ ਦਾ ਬਹੁਤ ਵੱਡਾ ਕਾਰਨ ਬਣਦੇ ਨੇ ਉਹਨਾਂ ਦਾ ਕੋਈ ਸੈਂਸਿਸ ਜੀ ਕੋਈ ਇਦਾਂ ਦੀ ਚੀਜ਼ ਜੀ ਅੱਜ ਇਸ ਵਾਲੂ ਉੱਠਿਆ ਵੀ ਸੀ ਹੂੰ ਤੇ ਮੈਂ ਵੀ ਇਹੀ ਕਿਹਾ ਪੰਜਾਬੀ ਦੀ ਕਹਾਵਤ ਹੈ ਕਿ ਮੋਲੇ ਵਰਦ ਵਾਂਗੂ ਕੰਮ ਲੈ ਕੇ ਛੱਡਦਾ ਮਤਲਬ ਜਦੋਂ ਉਹਦੇ ਉਹਦੇ ਜਦੋਂ ਜਵਾਨੀ ਵਾਲਾ ਜੋਰ ਸੀ ਵੇ ਬਾਲਮਾ ਹੂੰ ਉਦੋਂ ਤੱਕ ਗੱਲ ਕੋਈ ਹੋਰ ਸੀ ਵੇ ਬਾਲਮਾ ਹੂੰ ਬਾਪ ਚ ਉਹਨੂੰ ਕਹਿੰਦੇ ਵੀ ਤੂੰ ਇਹਨੂੰ ਛੱਡ ਦੋ ਹੂੰ ਅਸੀਂ ਉਹਨੂੰ ਗਊ ਜਾਇਆ ਕਹਿੰਦੇ ਹਾਂ ਅਸੀਂ ਪੇੜੇ ਦਿੰਨੇ ਆਂ ਗਾਵਾਂ ਨੂੰ ਅਸੀਂ ਗਊ ਜਾਇਆ ਕਹਿੰਦੇ ਹਾਂ ਸੋ ਮੈਂ ਤਾਂ ਨਹੀਂ ਦੇਖਿਆ ਹਜਾ ਕਿਤੇ ਮਾਮਲਾ ਮੇਰੇ ਆਪ ਦੇ ਘਰੇ ਵੀ ਬੜਦ ਜਿਹੜੇ ਸੀਗੇ ਹੈਗੇ ਸੀ ਜਦੋਂ ਮੋਲੇ ਹੋ ਜਾਂਦੇ ਤਾਂ ਕਈ ਵਾਰ ਉੱਠਿਆ ਨਹੀਂ ਜਾਂਦਾ ਉਹਨਾਂ ਹੋੜਾ ਪਾ ਕੇ ਹੋੜਾ ਇੱਕ ਲਫ਼ਜ਼ ਹੈ ਪੰਜਾਬੀ ਦਾ ਥੱਲੇ ਡੰਡਾ ਡੰਡਾ ਜਿਹੜਾ ਸਾਰਾ ਦੇ ਕੇ ਉਹਨੂੰ ਖੜਾ ਕਰ ਵੀ ਕਿਤੇ ਬੈੱਡ ਸੋਲ ਜਿਵੇਂ ਹੋ ਜਾਂਦੀਆਂ ਨੇ ਵੀ ਕਿਤੇ ਇੱਥੇ ਨਾ ਕਿਤੇ ਸੀ ਵਾਸਤਾ ਕਰਦੇ ਰਹੇ ਪਹਿਲੇ ਤੋਂ ਹੁਣ ਪੰਗਾ ਇਹ ਹੈ ਸਾਹਮਣੇ ਜਿਹੜੇ ਸਾਡੇ ਐਲਓਪੀ ਸਾਹਿਬ ਨੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਮੌਲਾ ਤੇ ਮੌਲਾ ਦਾ ਕੀ ਫਰਕ ਹੈ ਮੌਲਾ ਦਾ ਮਾਜੂਰ ਨੇ ਮੌਲਾ ਕਿਹਾ ਮੌਲਾ ਦਾ ਮਤਲਬ ਹੈ ਰੱਬ ਅਲੀ ਅਲੀ ਮੌਲਾ ਮੌਲਾ ਅਲੀ ਅਲੀ ਮੌਲਾ ਮੌਲੇ ਦਾ ਮਤਲਬ ਹੈ ਬਜ਼ੁਰਗ ਬਲਦ ਉਹ ਜਿਹਨੂੰ ਮੌਲੇ ਤੇ ਮੌਲੇ ਦਾ ਨਹੀਂ ਪਤਾ ਮੈਂ ਉਹਨਾਂ ਨਾਲ ਕੀ ਬਹਿਸ ਕਰਾਂ। ਅੱਜ ਇਸ ਨਾ ਮੋਟੀਆਂ ਹਟਣਾ ਦੂਰ ਹੋ ਜਾਣ ਕਰਦਾ ਜੀ ਉਹ ਕਿਹੜੀ ਹਟਣਾ ਅਸੀਂ ਜਿਹੜਾ ਫੇਲਾ ਜੀ ਪਾਸ ਕੀਤਾ ਹੈ ਉਹ ਦੂਰ ਹੋ ਜਾਣ ਕਿ ਹੁਣ ਆ ਖੇਡਾਂ ਜਦੋਂ ਅਸੀਂ ਸੇਫਟੀ ਕਰਦੀ ਕਿ ਜਦੋਂ ਬਲਦ ਭਜਾਏ ਜਾਣਗੇ ਜਦੋਂ ਬੈਲ ਗੱਡੀ ਦੌੜ ਹੋਊਗੀ ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ ਉਹਦੇ ਹੱਥ ਖਾਲੀ ਹੋਣ ਪਹਿਲਾਂ ਕਹੇ ਸੀ ਉਹਨੂੰ ਪੁਰਾਣੀ ਕਹਿੰਦੇ ਹੂੰ ਪਰਾਣੀ ਦੇ ਵਿੱਚ ਨਾ ਮੇਖ ਗੱਡੀ ਹੁੰਦੀ ਸੀ ਆਰ ਕਹਿੰਦੇ ਉਹ ਐ ਮਾਰਦੇ ਸੀ ਹੋ ਸਕਦਾ ਕਿ ਬਹੁਤ ਸਾਰੇ ਐਦਾ ਕਰਦੇ ਹੋ ਹੁਣ ਜਦੋਂ ਅਸੀਂ ਐਂ ਕਹਤਾ ਕਿ ਭਾਈ ਥਾਪੀ ਦੇ ਕੇ ਖਾਲੀ ਹੱਥਾਂ ਨਾਲ ਥਾਪੀ ਦੇ ਕੇ ਭਜਾ ਲੋ ਉਸ ਟੂਰਨਾਮੈਂਟ ਦਾ ਆਪਣਾ ਡਾਕਟਰ ਵੀ ਹੋਊ ਜੀ ਡਾਕਟਰ ਵੈਟਨਰੀ ਦਾ ਹੋਊਗਾ ਉੱਥੇ ਬਗਾਇਦਾ ਦੇਖੋ ਫਿਲਮਾਂ ਦੇ ਵਿੱਚ ਤੁਸੀਂ ਕੀ ਜਦੋਂ ਫਿਲਮਾਂ ਚ ਕਿਸੇ ਜਾਨਵਰ ਨੂੰ ਵਰਤਿਆ ਜਾਂਦਾ ਤਾਂ ਉੱਥੇ ਲਿਖਿਆ ਜਾਂਦਾ ਹੈ ਕਿ ਅਸੀਂ ਇਹਨੂੰ ਹਾਮ ਨਹੀਂ ਕੀਤਾ। ਜੀ। ਤਾਂ ਸੈਂਸਰ ਦਾ ਸਰਟੀਫਿਕੇਟ ਮਿਲਦਾ ਜਨਾਬ। ਮੈਂ ਫਿਲਮਾਂ ਦਾ ਵੀ ਮਨ ਲਾਈਨ ਰਹੀ ਐ। ਬਿਲਕੁਲ। ਮੁਰਗਾ ਵੀ ਅਗਰ ਬੈਕਗ੍ਰਾਉਂਡ ਤੇ ਆ ਗਿਆ ਨਾ ਸੈਂਸਰ ਕਹਿੰਦਾ ਪੈਦਾ ਇਹ ਦੱਸੋ ਮੁਰਗੇ ਨੂੰ ਤੁਸੀਂ ਹਾਮ ਤਾਂ ਨਹੀਂ ਕੀਤਾ ਸ਼ੂਟਿੰਗ ਵਾਸਤੇ। ਤਾਂ ਲਿਖਣਾ ਪੈਂਦਾ ਸਰਟੀਫਿਕੇਟ ਲੈਣਾ ਪੈਂਦਾ ਪ੍ਰੋਪਰ ਸੈਂਸਰ ਬੋਰਡ ਤੋਂ। ਸੋ ਅਸੀਂ ਅਸੀਂ ਵੀ ਦੇਵਾਂਗੇ ਸਰਟੀਫਿਕੇਟ ਉਹਨਾਂ ਵੀ ਹਾਮ ਨਾ ਕਰਿਓ। ਉਹ ਨਹੀਂ ਕਰਦੇ ਸਰ ਆਪ ਆ ਖੜੇ ਨੇ ਬੰਦੇ ਯਾਰ। ਹਾਂਜੀ ਹਾਂਜੀ। ਕੁੱਤਾ ਵਾਂਗੂ ਪਿਆਰ ਕਰਦੇ ਹੋ। ਕਿਉਂ ਸ਼ੱਕ ਕਰੀ ਜਾਂਦੇ ਹੋ ਸਾਡੇ ਤੇ। ਭੋਗ ਪੈਂਦੇ ਦਿਖਾਈਓ ਜੀ। ਭੋਗ ਪੈਂਦੇ ਦਿਖਾਈਏ। ਬਾਕੀ ਤਾਂ ਹੀ ਭੋਗ ਹੋ ਜਾਂਦਾ। ਅਸੀਂ ਦੱਬਦੇ ਆਂ ਨਾ ਲਾ ਕੇ ਪੂਰੇ ਸਗਰ ਘਰ ਚ ਦੱਬਦੇ ਆਂ ਨਾਲੇ। ਘਰਾਂ 'ਚ ਦੱਬਦੇ ਆਂ ਲੂਣ ਵਗੈਰਾ ਪਾ ਕੇ। ਗੁਰਦਾਰਾ ਸਾਹਿਬ 'ਚ ਭੋਗ। ਛੱਡਣ ਦੀ ਗੱਲ ਤਾਂ ਬਹੁਤ ਹੀ ਬੜੀ ਗੱਲ ਸੀ। ਛੱਡ ਦੇ ਕਿਤੇ ਅਸੀਂ ਕੁੱਤਾ ਮੰਗਦੇ ਪਾਲੇ ਹੁੰਨੇ ਆਪਣੇ ਛੱਡ ਦੂੰਗਾ ਕੁੱਤਾ। ਨਾਲੇ ਲਾਈਵ ਪੈਨੇ ਜੀ ਭੋਗ ਪਾਇਆ। ਇਹ ਤਾਂ ਮਾਂ-ਪਾਪ ਦੀ ਜਿਹੀ ਨਾਲੇ ਨਾਲੇ ਤੁਹਾਨੂੰ ਪੱਸੀ ਉੱਤੇ ਛੱਡ ਦਿੰਦੇ ਕਹਿੰਦੇ। ਅਦਾ ਕੋਈ ਗੱਲ ਨਹੀਂ। ਕਲੀਅਰ ਕਰ ਦੋ ਕੀ ਕਰ ਮਲਕਾ ਰਾਜਨੀਤੀ ਜੀ ਕਹਿੰਦੇ ਬਹੁਤ ਸਾਰੇ ਬੰਦ ਜਿੰਨੇ ਬੋਲੇ ਬਣਾਇਦੇ ਹੁੰਦੇ ਸਰ ਰਾਜਨੀਤੀ ਲੀਡਰਾਂ ਨੇ ਬਹੁਤ ਸਾਰੇ ਆਪਣੀ ਪਾਰਟੀਆਂ ਦੇ ਲੀਡਰਾਂ ਨੂੰ ਬਣਾਤਾ ਹੁੰਦਾ ਜਿਹੜੇ ਮੌਲੇ ਨੇ ਸਮਝ ਕੇ ਹੋਣਗੇ ਜਿਨ੍ਹਾਂ ਨੂੰ ਮੌਲੇ ਤੇ ਮੌਲੇ 'ਚ ਫਰਕ ਨਹੀਂ ਪੈਂਦਾ ਨਹੀਂ ਸਮਝੇ ਹੋਣਗੇ